ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸੋਸ਼ਲ ਮੀਡੀਆ ਤੇ ਚੱਲ ਰਿਹਾ, ਸਾਡੇ ਸਤਿਕਾਰਯੋਗ ਕੌਮ ਦੇ ਰਾਗੀ ਭਾਈ ਰਵਿੰਦਰ ਸਿੰਘ ਜੀ ਜੋਨੀ ਬਾਬਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹ ਥੋੜ੍ਹੇ ਦਿਨ ਪਹਿਲਾਂ ਦੁਬਈ ਘੁੰਮਣ ਗਏ, ਜਿੱਥੇ ਉਹਨਾਂ ਨੇ ਬੁਰਜ ਖਲੀਫਾ ਤੇ ਜਾ ਕੇ ਵੀਡੀਓ ਪਾ ਕੇ ਦੱਸਿਆ ਵੀ ਹਾਂ ਵੇਖੋ ਜੀ ਇੱਥੋਂ ਦੇ ਨਜ਼ਾਰੇ, ਕਿੱਡਾ ਵਧੀਆ ਇਹ ਮਾਹੌਲ ਆ ਤੇ ਕਿੱਡਾ ਆਨੰਦ ਆ ਰਿਹਾ। ਤੇ ਉਹਦੇ 'ਤੇ ਜਨਤਾ ਨੇ ਟਰੋਲ ਕੀਤਾ, ਨਿੰਦਕਾਂ ਨੇ, ਜਿਹੜੇ ਗੁਰੂ ਘਰ ਦੇ ਦੋਖੀ ਆ, ਕਿਉਂਕਿ ਸਾਨੂੰ ਸੋਚਣ ਵਾਲੀ ਗੱਲ ਵਾ ਕਿ ਗ੍ਰੰਥੀ, ਪ੍ਰਚਾਰਕ, ਰਾਗੀ, ਢਾਡੀ ਉਹ ਕਿਤੇ ਵੀ ਘੁੰਮਣ ਜਾਵੇ ਤੇ ਸਾਨੂੰ ਟਰੋਲ ਕੀਤਾ ਜਾਂਦਾ, ਸਾਨੂੰ ਉੱਥੇ ਤਾਣੇ ਮਿਹਣੇ ਸਹਿਣੇ ਪੈਂਦੇ ਆ, ਬੜਾ ਕੁਝ ਕਹਿੰਦੇ ਲੋਕ, ਇਹ ਨਜ਼ਾਰੇ ਲੈਣ ਡਏ ਆ, ਲੋਕਾਂ ਦੇ ਪੈਸੇ, ਸੰਗਤਾਂ ਦੇ ਪੈਸੇ ਆ। ਵੇਖੋ, ਗ੍ਰੰਥੀ, ਪ੍ਰਚਾਰਕ, ਕਥਾਵਾਚਕ ਸਭ ਦੀ ਜ਼ਿੰਦਗੀ ਜਿੱਦਾਂ ਤੁਸੀਂ ਆਪਣੀ ਜ਼ਿੰਦਗੀ ਜਿਉਣ ਡਏ ਹੋ ਨਾ, ਇੱਦਾਂ ਹੀ ਉਹਨਾਂ ਦੀ ਜ਼ਿੰਦਗੀ ਆ। ਜੇ ਤੁਸੀਂ ਘੁੰਮਣ ਜਾ ਸਕਦੇ ਜੋ ਤੇ ਪ੍ਰਚਾਰਕ ਦਾ ਵੀ ਫਰਜ਼ ਬਣਦਾ ਉਹ ਵੀ ਘੁੰਮਣ ਜਾ ਸਕਦਾ ਕਿਤੇ। ਉਹਦੇ ਮਨ 'ਚ, ਉਹਦਾ ਮਨ ਦਿਲ ਨਹੀਂ ਹੈਗਾ, ਲੋਕਾਂ ਦੇ ਦਿਲ ਵਾ, ਉਹਦਾ ਪਰਿਵਾਰ ਨਹੀਂ ਹੈਗਾ, ਸਾਡੇ ਪਰਿਵਾਰ ਆ। ਸੋ ਰੱਬ ਦਾ ਵਾਸਤਾ, ਵਿਦਿਆਲ ਵਿਦਿਆਲੇ ਜਿਹੜੇ ਸਾਡੇ ਅਕੈਡਮੀਆਂ ਜਿਹੜੀਆਂ ਵਾ, ਜਿੱਥੇ ਸੰਥਿਆ ਦਿੱਤੀ ਜਾਂਦੀ ਆ, ਜਿੱਥੇ ਕੀਰਤਨ ਸਿਖਾਇਆ ਜਾਂਦਾ, ਜਿੱਥੇ ਇਹ ਕਥਾਵਾਚਕ ਦਾ ਕੋਰਸ ਕਰਾਇਆ ਜਾਂਦਾ ਵਿਦਵਾਨ ਦਾ, ਉਹ ਸਭ ਬੰਦ ਹੋਈ ਜਾਂਦੇ ਆ। ਤੇਰ੍ਹਾਂ ਤੇਰ੍ਹਾਂ ਬੱਚੇ, ਪੰਦਰਾਂ ਪੰਦਰਾਂ ਬੱਚੇ, ਜਿੱਥੇ ਸੌ ਸੌ, ਡੇਢ ਡੇਢ ਸੌ ਬੱਚਾ ਪੜ੍ਹਦਾ ਹੁੰਦਾ ਸੀ ਪਹਿਲੇ ਸਮੇਂ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ, ਉਹਨਾਂ ਕਾਲਜਾਂ 'ਚ ਹੁਣ ਬੱਚਿਆਂ ਦੀ ਗਿਣਤੀ ਪੰਜ ਸੱਤ ਬੱਚੇ ਰਹਿ ਗਏ ਕਾਲਜਾਂ ਦੇ ਵਿੱਚ। ਕਾਲਜ ਬੰਦ ਹੋਣ ਦੇ ਕਿਨਾਰਿਆਂ 'ਤੇ ਆ, ਕਿਉਂਕਿ ਕੋਈ ਇਸ ਰਾਹ ਵੱਲ ਪੈਣਾ ਨਹੀਂ ਚਾਹੁੰਦਾ। ਸਭ ਤੋਂ ਜ਼ਿਆਦਾ ਮੰਦੀ ਵਾਲਾ ਰਸਤਾ ਜਿਹੜਾ ਉਹ ਰਾਗੀ ਪ੍ਰਚਾਰਕਾਂ ਦਾ, ਗ੍ਰੰਥੀਆਂ ਦਾ ਵਾ। ਸਭ ਤੋਂ ਘੱਟ ਆਮਦਨ ਵਾਲਾ ਅਤੇ ਸਭ ਤੋਂ ਵੱਧ ਜਿਹੜੇ ਲੋਕਾਂ ਦੇ ਤਾਅਨੇ ਮਿਹਣੇ, ਲੋਕਾਂ ਦੀਆਂ ਗੱਲਾਂ ਬਾਤਾਂ, ਟਰੋਲ ਹੋਣਾ ਅਤੇ ਸਭ ਤੋਂ ਵੱਧ ਨਿੰਦਿਆ ਅਤੇ ਉਹ ਇਸ ਅਦਾਰਿਆਂ ਦੇ ਵਿੱਚ, ਇਸ ਸੁਸਾਇਟੀ ਵਾਲਿਆਂ ਨੂੰ ਕੀਤੀ ਜਾਂਦੀ, ਰਾਗੀ ਪ੍ਰਚਾਰਕਾਂ, ਗ੍ਰੰਥੀਆਂ ਨੂੰ। ਇਸ ਕਰਕੇ ਇਹ ਸੋਚਣਾ ਚਾਹੀਦਾ ਕੌਮ ਦੀ ਸੇਵਾ ਕਰ ਰਹੇ ਆ, ਗੁਰੂ ਸਾਹਿਬ ਦੀ ਸੇਵਾ ਕਰਨ ਰਹੇ ਆ, ਪ੍ਰਚਾਰ ਕਰਕੇ ਗੁਰੂ ਦੀ ਸਿੱਖਿਆ ਦੇ ਰਹੇ ਆ, ਅਤੇ ਸਾਨੂੰ ਵੱਧ ਤੋਂ ਵੱਧ ਉਹਨਾਂ ਕਥਾਵਾਚਕਾਂ ਦਾ, ਪ੍ਰਚਾਰਕਾਂ ਦਾ, ਗ੍ਰੰਥੀਆਂ ਦਾ ਸਤਿਕਾਰ ਕਰਨਾ ਚਾਹੀਦਾ। ਪਰ ਅਸੀਂ ਅੱਜ ਟਰੋਲ ਕਰਕੇ ਉਹਨਾਂ ਨੂੰ ਮਾੜਾ ਚੰਗਾ ਬੋਲ ਕੇ ਮਨ ਦੁਖਾਉਂਦੇ ਹਾਂ। ਮਨ ਨਹੀਂ ਦੁਖਾਉਣਾ ਚਾਹੀਦਾ। ਜਦੋਂ ਮਨ ਦੁਖਦਾ ਨਾ, ਅਗਲਾ ਮਿਹਨਤ ਕਰਨੀ ਛੱਡ ਜਾਂਦਾ।
ਅਗਲਾ ਦੁਖੀ ਹੋ ਜਾਂਦਾ, ਇਹ ਕੰਮ ਛੱਡਣ ਨੂੰ ਤਿਆਰ ਹੋ ਜਾਂਦਾ। ਅਤੇ ਗੁਰੂ ਨਾਲੋਂ ਜੋ ਟੁੱਟ ਗਿਆ ਕੋਈ, ਉਹਦੇ ਨਾਲ ਸੰਗਤ ਕਿੰਨੀ ਜੁੜੀ ਹੁੰਦੀ ਆ, ਕਿੰਨੇ ਲੋਕਾਂ ਨੂੰ ਉਹਨੇ ਸਿੱਧੇ ਰਾਹ ਪਾਉਣਾ ਹੁੰਦਾ, ਗੁਰੂ ਨਾਲ ਜੋੜਨਾ ਹੁੰਦਾ। ਅਤੇ ਜੇ ਆਪਾਂ ਹੀ ਉਹਨਾਂ ਨੂੰ ਇੱਦਾਂ ਦੀਆਂ ਗੱਲਾਂ ਕਰਕੇ, ਟਰੋਲ ਕਰਕੇ ਤੋੜ ਦੇਵਾਂਗੇ। ਸੋ ਅਸੀਂ ਇਸ ਟਾਈਮ 'ਤੇ baba Ravindra singh Joni ਬਾਬਾ ਜੀ ਉਹਨਾਂ ਦੇ ਨਾਲ ਆ। ਜਿੱਦਾਂ ਵੀ ਆਨੇ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਵਾਸਤੇ ਵੀ ਆਵਾਜ਼ ਉਠਾ ਲਈ, ਉਹਨਾਂ ਨੇ ਅੰਮ੍ਰਿਤਪਾਲ ਸਿੰਘ ਹੋਣਾ ਦਾ ਵੀ ਡਟ ਕੇ ਸਾਥ ਦਿੱਤਾ। ਕਿਸਾਨੀ ਮੋਰਚਿਆਂ 'ਚ ਵੀ, ਹੋਰ ਥਾਂ 'ਤੇ ਬੰਦੀ ਸਿੰਘਾਂ ਦੇ ਰਿਹਾਈ ਵਾਸਤੇ ਵੀ ਉਹ ਜਿਹੜੇ ਆ ਬੋਲਦੇ ਰਹੇ ਆ। ਸੋ ਜਨਤਾ ਨੂੰ, ਲੋਕਾਂ ਨੂੰ ਇਹੋ ਜਿਹੇ ਟਰੋਲ ਕਰਨ ਵਾਲਿਆਂ ਨੂੰ ਸ਼ਰਮ ਕਰਨੀ ਚਾਹੀਦੀ ਆ ਕਿ ਹਮੇਸ਼ਾ ਵੀ ਸੋਚ ਸਮਝ ਕੇ ਸਾਨੂੰ ਬੋਲਣਾ ਚਾਹੀਦਾ। ਜਦੋਂ ਤੁਹਾਡੀ ਕਦੀ ਸ਼ਾਨ ਦੇ ਖਿਲਾਫ ਨਹੀਂ ਬੋਲੇ, ਕਦੀ ਨਿੱਜੀ ਕਿਸੇ 'ਤੇ ਹਮਲਾ ਨਹੀਂ ਕੀਤਾ, ਅਤੇ ਸਾਡਾ ਨਹੀਂ ਫਰਜ਼ ਬਣਦਾ ਕਿ ਅਸੀਂ ਵੀ ਪ੍ਰਚਾਰਕ ਦਾ ਨਿੱਜੀ ਤੌਰ 'ਤੇ ਪਰਿਵਾਰਾਂ ਵੱਲ ਜਾਈਏ, ਬੱਚਿਆਂ ਵੱਲ ਜਾਈਏ, ਘਰ ਵਾਲੀਆਂ ਵੱਲ ਜਾਈਏ। ਸੋ ਇਹ ਸਾਡਾ ਵੀ ਫਰਜ਼ ਨਹੀਂ ਬਣਦਾ। ਸੋ ਸਾਨੂੰ ਗੁਰੂ ਨਾਨਕ ਸਾਹਿਬ ਦੇ ਘਰ ਦੇ ਪ੍ਰਚਾਰਕ ਹੋਣ ਹੋਣ ਦੇ ਨਾਂ 'ਤੇ ਸਭ ਦਾ ਹੀ ਸਤਿਕਾਰ ਕਰਨਾ ਚਾਹੀਦਾ ਕਿ ਗੁਰੂ ਸਾਹਿਬ ਦੇ ਘਰ ਦੇ ਪ੍ਰਚਾਰਕ ਵਾ, ਇਹ ਮੰਜੀਆਂ ਵਾ। ਮਹਾਰਾਜ ਨੇ ਬਾਈ ਮੰਜੀਆਂ ਪ੍ਰਚਾਰਕ ਵਾਸਤੇ ਥਾਪੀਆਂ, ਉਹਦੇ ਵਿੱਚ ਭਾਈ ਪ੍ਰੇਮੇ ਵਰਗੇ ਅਤੇ ਹੋਰ ਅਨੇਕਾਂ ਹੀ ਸਿੱਖ ਜਿਹੜੇ ਸਨ, ਬਾਈ ਮੰਜੀਆਂ ਸ੍ਰੀ ਗੋਇੰਦਵਾਲ ਸਾਹਿਬ ਤੋਂ ਗੁਰੂ ਅਮਰਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਥਾਪ ਕੇ ਅਤੇ ਪ੍ਰਚਾਰ ਕਰਨ ਵਾਸਤੇ ਭੇਜੇ ਇਲਾਕਿਆਂ 'ਚ। ਪਹਿਲੇ ਸਮਿਆਂ 'ਚ ਵੀ ਮਹਾਰਾਜ ਦੇ ਟਾਈਮ 'ਤੇ ਵੀ ਭਾਈ ਗੁਰਦਾਸ ਸਾਹਿਬ ਵਰਗਿਆਂ ਨੂੰ ਗੁਰੂ ਸਾਹਿਬ ਨੇ ਕਾਂਸ਼ੀ ਦੀ ਧਰਤੀ ਵਰਗੇ ਥਾਵਾਂ 'ਤੇ ਭੇਜਿਆ। ਹੋਰ ਵੀ ਅਨੇਕਾਂ ਸਿੱਖ ਮਹਾਰਾਜ ਨੇ ਜਿਹੜੇ ਥਾਵਾਂ ਥਾਵਾਂ 'ਤੇ, ਜਿਨ੍ਹਾਂ ਨੂੰ ਮਸੰਦ ਕਹਿੰਦੇ ਆ, ਇਹ ਨਾਲ ਹੀ ਪ੍ਰਚਾਰਕ ਹੁੰਦੇ ਸੀ, ਨਾਲ ਹੀ ਇਹ ਗੁਰੂ ਘਰ ਦੇ ਜਿਹੜੇ ਆ ਦਸਵੰਧ ਦੀ ਮਾਇਆ ਭੇਟ ਕਰਦੇ ਸੀ ਮਹਾਰਾਜ ਨੂੰ ਲਿਆ ਕੇ। ਇੱਦਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਥਾਵਾਂ ਥਾਵਾਂ 'ਤੇ ਸਿੱਖੀ ਦੇ ਪਹਿਰੇ ਲਾ ਕੇ ਆਪਣੇ ਘਰ ਦੇ ਜਿਹੜੇ ਗੁਰੂ ਘਰ ਦੇ ਸੇਵਾਦਾਰ ਬਣਾ ਕੇ ਭੇਜਿਆ ਉਹਨਾਂ ਨੂੰ। ਅੱਜ ਵੀ ਜਿਹੜੇ ਗ੍ਰੰਥੀ ਪ੍ਰਚਾਰਕ ਵਾ, ਗੁਰੂ ਘਰ ਦੇ ਸੇਵਾਦਾਰ, ਗੁਰੂ ਘਰ ਦੇ। ਆਪਾਂ ਤੇ ਆਪੋ ਆਪਣੇ ਘਰਾਂ ਦੇ ਆਪਣੇ ਕੰਮ ਕਾਜ ਕਰਨ ਡਏ ਹਾਂ, ਕੋਈ ਬਾਹਰ ਵਿਦੇਸ਼ ਜਾਂ ਕੋਈ ਕਿਤੇ ਵੀ, ਪਰ ਇਹ ਪ੍ਰਚਾਰ ਗ੍ਰੰਥੀ ਸਿੰਘ ਜਿਹੜੇ ਆ, ਰਾਗੀ ਸਿੰਘ ਜਿਹੜੇ ਆ, ਉਹ ਕੌਮ ਦੀ ਸੇਵਾ ਕਰਨ ਡਏ ਆ, ਗੁਰੂ ਦੀ ਗੱਲ ਸੁਣਾ ਰਹੇ ਆ। ਜੇ ਇਹੀ ਨਾ ਸੁਣਾਉਣ ਵਾਲੇ ਨਾ ਰਹੇ ਤੇ ਕਿਹਨੇ ਗੁਰੂ ਦੀ ਗੱਲ ਸੁਣਾਉਣੀ ਆ? ਬੱਚੇ ਸਾਡੇ ਗਾਂਹ ਕਿੰਨੇ ਕੁ ਜੁੜਨ ਡਏ ਆ, ਮੋਬਾਇਲ ਨਹੀਂ ਛੱਡਦੇ ਉਹ। ਬੱਚੇ ਜਿਹੜੇ ਆ ਕਿਹੜੇ ਰਾਹ 'ਤੇ ਜਾਣ ਡੇ ਪਤਾ ਆਪਾਂ ਨੂੰ? ਆਖੇ ਕਿਸੇ ਦੇ ਲੱਗਦੇ ਨਹੀਂ ਉਹ।
ਆਪਣੇ ਪਰਿਵਾਰਾਂ 'ਚ ਕਿੰਨੇ ਬੱਚੇ ਜਿਹੜੇ ਸਿੱਖੀ ਨਾਲ ਜੁੜਨ ਡਏ ਆ, ਸੰਥਿਆ ਕਰਨ ਡਏ ਆ? ਬਹੁਤ ਘੱਟ ਵਾ। ਸੌ 'ਚੋਂ ਕੋਈ ਪੰਜ ਪਰਿਵਾਰ ਹੋਣਗੇ ਜਿਨ੍ਹਾਂ ਦੇ ਘਰਾਂ 'ਚ ਬੱਚੇ ਗੁਰਬਾਣੀ ਨਾਲ ਜੁੜਨ ਡਏ ਆ। ਨਹੀਂ ਤੇ ਬਾਣੀ ਬਾਰੇ, ਊੜੇ ਐੜੇ ਬਾਰੇ ਕਿਸੇ ਨੂੰ ਪਤਾ ਨਹੀਂ ਆ। ਅੱਜ ਜਿੱਦਾਂ ਦੇ ਸਕੂਲ ਖੁੱਲ੍ਹ ਗਏ ਹੁਣ, ਅਸੀਂ ਮਹਿੰਗੇ ਸਕੂਲਾਂ 'ਚ ਬੱਚੇ ਪਾਉਣ ਡੇ ਅਤੇ ਊੜਾ ਐੜਾ ਨਹੀਂ ਆਉਣ ਡਿਆ। ਪੰਜਵੀਂ ਸੱਤਵੀਂ ਜਮਾਤ 'ਚ ਬੱਚੇ ਪੜ੍ਹਨ ਡਏ ਜਿਹੜੇ, ਉਹਨਾਂ ਨੂੰ ਊੜਾ ਐੜਾ ਨਹੀਂ ਆਉਣ ਡਿਆ, ਮੀਨਿੰਗ ਨਹੀਂ ਪਤਾ ਉਹਨਾਂ ਨੂੰ। ਉਹਨਾਂ ਅਗਾੜੀ ਮੂਲ ਮੰਤਰ ਨਹੀਂ, ਉਹਨਾਂ ਦਾ ਅਗਾੜੀ ਤਾਂ ਗੁਟਕਾ ਸਾਹਿਬ ਖੋਲ੍ਹ ਦੋ, ਮੂਲ ਮੰਤਰ ਦਾ ਨਹੀਂ ਪਤਾ ਉਹਨਾਂ ਨੂੰ ਵੀ ਮੂਲ ਮੰਤਰ ਇਹ ਅੱਖਰ ਕਿਹੜੇ ਆ। ਸੋ ਸਾਡੀ ਇਹੀ ਬੇਨਤੀ ਆ ਕਿ ਪ੍ਰਚਾਰਕਾਂ ਦੀਆਂ ਲੱਤਾਂ ਨਾ ਖਿੱਚੋ, ਗ੍ਰੰਥੀਆਂ ਦੀਆਂ, ਕੀਰਤਨੀਆਂ ਦੀਆਂ ਲੱਤਾਂ ਨਾ ਖਿੱਚੋ। ਕੋਈ ਵੀ ਸਾਨੂੰ ਗੁਰੂ ਦਾ ਸ਼ਬਦ ਸੁਣਾਉਂਦਾ ਤੇ ਮਹਾਰਾਜ ਨੇ ਕਿਹਾ, ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ, ਸੀਸ ਵੱਢੇ ਕਰ ਬੈਸਨ ਦੀਜੈ, ਵਿਣ ਸਿਰ ਸੇਵ ਕਰੀਜੈ। ਇਹ ਸਤਿਕਾਰ ਕਰਨਾ ਚਾਹੀਦਾ ਕਿ ਉਸ ਮਾਲਕ ਦੀ ਸਾਨੂੰ ਕੋਈ ਗੱਲਬਾਤ ਸੁਣਾਵੇ ਵਾਹਿਗੁਰੂ ਦੀ, ਤੇ ਉਹਦੇ ਵਾਸਤੇ ਸੇ ਸੀਸ ਵੀ ਜੇ ਸਾਨੂੰ ਦੇਣਾ ਪਵੇ ਤੇ ਉਹ ਵੀ ਦੇ ਕੇ ਸੇਵਾ ਕਰ ਦੇਣੀ ਚਾਹੀਦੀ ਹੈ। ਸੋ ਬੇਨਤੀ ਪ੍ਰਵਾਨ ਕਰਨੀ। ਬਾਬਾ ਰਵਿੰਦਰ ਸਿੰਘ ਜੀ ਜੋਨੀ ਜੀ ਬਾਬਾ ਜੀ, ਉਹਨਾਂ ਨੂੰ ਸਾਰੀ ਕੌਮ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਜਿਹੜੇ ਟਰੋਲ ਕਰਨ ਵਾਲੇ ਨਿੰਦਕ ਲੋਕ ਨੇ, ਉਹਨਾਂ ਨੂੰ ਮੂੰਹ ਤੋੜਨਾ ਜਵਾਬ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।